ਧੱਕੇ ਨਾ ਮਾਰੋ ਪਿੱਛੇ।
ਹੱਥ ਉੱਪਰ ਕਰ ਲਾ ਬਈ।
ਹਾਂ, ਡਿਪਟੀ ਸਾਹਿਬ ਨੂੰ? ਅੱਛਾ, ਡਿਪਟੀ ਸਾਹਿਬ ਲੈ ਕੇ ਜਾਣਗੇ?
ਨਹੀਂ ਜੀ, ਉਹਨਾਂ ਗੱਲ ਕਰਨਗੇ, ਤੁਹਾਡੇ ਨਾਲ ਗੱਲ ਕਰਨਗੇ।
ਅੱਛਾ, ਗੱਲ ਕਰਨੀ। ਚਲ ਕਰਿਆ ਜੀ, ਕਿਰਪਾ ਕਰਿਆ ਜੀ, ਜਲਦੀ ਕਰਿਆ। ਆਹ ਫੌਜਾਂ ਜੇਲ੍ਹ ਡਿਪਾਰਟਮੈਂਟ ਦੀਆਂ?
ਇਹ ਪੈਸਕੋ ਨਵੀਂ ਰੱਖੀ।
ਅੱਛਾ, ਪੈਸਕੋ ਜਾਏ, ਸਾਰੀ ਪੈਸਕੋ ਹੀ ਹੈ।
ਬੋਲੋ ਬੋਲੋ।
ਇਹਨਾਂ ਨੂੰ ਟ੍ਰੇਨਿੰਗ ਟਰੂਨਿੰਗ ਦਿੰਦੇ ਜੀ?
ਹਾਂ, ਪਹਿਲਾਂ ਟ੍ਰੇਨਿੰਗ।
ਚੰਗੀ ਗੱਲ ਹੈ, ਨੌਜਵਾਨ ਮੁੰਡੇ ਆ।
ਹਾਂਜੀ।
ਮੈਂ ਅੰਦਰ ਜੇਲ੍ਹ 'ਚ ਹੀ
ਠੇਕੇਦਾਰ ਸਾਹਿਬ ਠੀਕ ਹੋ?
ਦਫ਼ਤਰ 'ਚ।
ਜਦੋਂ ਬਾਅਦ ਚ ਗੱਲ ਕਰੋਗੇ ਨਾ ਜੀ, ਹਾਂ, ਮੈਂ ਹੁਣ ਵੀ ਰੋਕਿਆ, ਤਾਂ ਹੀ ਰੱਖੀ। ਹੁਣ ਆਦਤ ਪੈ ਗਈ ਸਰ ਸਾਨੂੰ।
ਧੱਕਾ ਨਾ ਕਰੋ, ਧੱਕਾ ਨਾ ਕਰੋ ਜੀ, ਧੱਕਾ ਨਾ ਕਰੋ, ਕਿਰਪਾ ਕਰਕੇ ਧੱਕਾ ਨਾ ਕਰੋ।
ਵਾਪਸ
ਅੱਗੇ ਨਹੀਂ ਚੱਲਦੇ, ਅੱਗੇ ਚੱਲਦੇ। ਬੜਾ ਸੈੱਟ ਤੋਂ।
ਕੋਰਟ ਆਰਡਰ ਮੇਰਾ ਖਿਆਲ ਕਿ 10 ਬੰਦੇ ਦੇ ਹੋਣਗੇ।
ਸਰ, ਸਾਡੇ ਕੋਲ ਤਾਂ 9 ਨੇ। ਲਾਸਟ ਵੀ ਰੂਲਸ ਦੇ ਅਕੋਰਡਿੰਗ ਸਰ ਫੈਮਿਲੀ ਤੇ ਐਡਵੋਕੇਟਸ, ਕੋਰਟ ਆਰਡਰ ਅਸੀਂ ਸਰ ਫੋਲੋ ਕਰ ਰਹੇ ਹਾਂ। ਅਸੀਂ ਐਡਵੋਕੇਟਸ।
ਵੈਸੇ ਸਿੱਖਾਂ ਦਾ ਨਹੀਂ ਦਿਖਾ ਦਿਓ। ਮੈਂ ਇੱਕ ਉੱਥੇ ਜੋਧਪੁਰ ਜੇਲ੍ਹ 'ਚ ਬੰਦ ਸੀਗਾ, ਪਰਮਿਸ਼ਨ ਲੈ ਕੇ ਜਾਣਾ ਪੈਂਦਾ ਸੀ ਸੈਂਟਰ ਸਰਕਾਰ ਤੋਂ।
ਹਾਂਜੀ।
ਮਦਰ ਮੇਰੀ ਸੀ ਨਾਲ ਹਾਂਜੀ, ਤੇ ਫਿਰ ਉਹ ਜੋਧਪੁਰ ਜੇਲ੍ਹ ਜਿਹੜੀ ਸੀ, ਉਹਦੇ ਸੀਖਾਂ ਲੱਗੀਆਂ ਸੀ ਬਾਹਰਲੇ ਪਾਸੇ। ਉਹਨੇ ਤੁਹਾਡੇ ਬ੍ਰਦਰ ਨੂੰ ਐਂ ਕਰਕੇ ਕਰ ਦਿੰਦੇ, ਉੱਥੋਂ ਲੈ ਜਾਂਦੇ।
ਨਹੀਂ ਸਰ, ਉਹ ਮੈਂ ਸਰ ਬੇਨਤੀ ਇੰਨੀ ਹੈ ਵੀ ਸਾਨੂੰ ਪਤਾ ਹੈ ਨਹੀਂ ਵੀ ਇਹ ਕਿਵੇਂ ਕਰਾਇਆ, ਸਾਡੇ ਕੋਲ ਰੂਲ ਅਲਾਉ ਕਰਦੇ ਨੇ।
ਇਸ ਤਰ੍ਹਾਂ ਹੀ ਦਿਖਾ ਦਿਓ। ਹਾਂ, ਯਾਰ ਮੈਂ ਸਾਰੇ ਰੂਲ ਜਾਣਦਾ, ਮੇਰਾ 10 ਸਾਲ ਦਾ ਤੁਹਾਡੇ ਤੋਂ ਵੱਧ ਤਜਰਬਾ ਮੇਰਾ ਹੈ ਜੇਲ੍ਹਾਂ ਦਾ।
ਬਿਲਕੁਲ, ਹਾਂਜੀ,
ਹਾਂਜੀ, ਮੈਂ ਤਿਹਾੜ ਤੋਂ ਕੋਈ ਨਹੀਂ। ਹਾਂਜੀ, ਸਾਰੇ ਜਾਣਦਾ ਲੋਕੀ। ਅਸਲ 'ਚ ਅਥਾਰਟੀ ਜਿਹੜੀ ਹੈ ਨਾ ਜੀ, ਉਹ ਜੇਲ੍ਹ ਅਥਾਰਟੀ ਕੋਲ ਹੈ। ਕਿਹਨੂੰ ਮਿਲਾਉਣਾ ਕਿ ਨਹੀਂ, ਕਿਹਨੂੰ ਮਿਲਾਉਣਾ।
ਬਿਲਕੁਲ ਸਰ। ਨਹੀਂ ਪਰ ਸਰ, ਅਸੀਂ ਬੇਸਿਕ ਰੂਲ ਤਾਂ ਫੋਲੋ ਕਰਦੇ ਹਾਂ ਜੀ, ਅਸੀਂ ਕੋਰਟ 'ਚ ਵੀ ਸਰ।
ਨਹੀਂ, ਬੇਸਿਕ ਰੂਲ ਦੀ ਗੱਲ ਕਰਦਾ ਮੈਂ।
ਹਾਂਜੀ ਹਾਂਜੀ,
ਜਿਹੜੀ ਪਰਮਿਸ਼ਨ ਹੈ ਨਾ, ਉਹ ਕਿਹਨੂੰ ਪਰਮਿਟ ਕਰਨਾ, ਉਹ ਜੇਲ੍ਹ ਅਥਾਰਟੀ ਕੋਲ ਹੈ, ਨਾ ਕਿ ਕਿਸੇ ਹਾਇਰ ਅਥਾਰਟੀ ਕੋਲ।
ਨਹੀਂ ਸਰ, ਉਹਦੇ ਵਿੱਚ ਵੀ ਨਾ ਜੀ ਫੈਮਿਲੀ ਤੇ ਐਡਵੋਕੇਟ ਹੀ ਮਿਲਾਉਂਦੇ ਜੀ ਅਸੀਂ। ਫੈਮਿਲੀ ਦੇ ਵਿੱਚ ਜਿਹੜੇ ਹੁਣ ਸਾਨੂੰ ਨਾਮ, ਸਾਡੇ ਕੋਲ ਨਾਮ ਵੀ ਹੈ ਨਹੀਂ, ਨਾਮ ਹੈ ਨਹੀਂ ਸਰ ਸਾਡੇ ਕੋਲ ਜਿਹੜੇ ਰਿਕੁਐਸਟ ਨੇ।
ਤੇ ਮੈਂ ਵੀ ਫੈਮਿਲੀ ਜੀ ਹਾਂ। ਪਾਰਟੀ ਵੀ ਫੈਮਿਲੀ ਹੁੰਦੀ ਹੈ।
ਨਹੀਂ ਜੀ, ਐ ਨਾ ਜੀ, ਰੂਲ ਦੇ ਅਕੋਰਡਿੰਗ ਫੈਮਿਲੀ ਤੇ ਜਸਟ ਅਸੀਂ ਐਡਵੋਕੇਟਸ ਮਿਲਾ ਰਹੇ ਹਾਂ ਜੀ।
ਹਾਂ, ਚਲੋ
ਆਪਣਾ ਜਿਹੜਾ ਵੀ ਆਉਂਦਾ ਰੂਲ ਦੇ ਅਕੋਰਡਿੰਗ ਸਭ ਨੂੰ ਮਿਲਾਉਂਦੇ ਆ। ਸਾਡੇ ਕੋਲ ਕਿਸੇ ਪਾਸੋਂ ਫੋਲੋ ਕਰ ਨਹੀਂ ਸਕਦੇ।
ਅੱਛਾ, ਟੋਟਲ ਤੇ ਹੀ ਹੈ, ਆਮ ਅੰਡਰ ਟ੍ਰਾਇਲ ਦੂਜੇ ਹੈ
ਹਾਂਜੀ, ਟੋਟਲ ਜੀ। ਹਾਂਜੀ, ਨਹੀਂ ਸਰ, ਨਹੀਂ ਜਮਾ ਸਰ, ਨਹੀਂ ਸਿਰਫ ਐਡਵੋਕੇਟਸ ਨੂੰ ਮਿਲਾਉਂਦੇ ਤੇ ਐਡਵੋਕੇਟਸ ਤੋਂ ਬਿਨਾਂ ਫਿਰ ਅਸੀਂ ਸਿਰਫ ਨਹੀਂ, ਨਾਮ ਚ ਫੈਮਿਲੀ ਅਲਾਉਡ ਹੀ ਹੈ, ਸਿਰਫ ਫੈਮਿਲੀ ਜਿਹੜੀ ਕਲੋਜ਼ ਬਲੱਡ ਰਿਲੇਸ਼ਨ ਵਿੱਚ ਫੈਮਿਲੀ ਚ ਵੀ ਬਲੱਡ ਰਿਲੇਸ਼ਨ।
ਇਸੇ ਤਰੀਕੇ। ਹਾਂ, ਜਾਂ ਜਿਹੜੇ ਨਾਂ ਦਿੱਤੇ ਹੋਏ ਫੈਮਿਲੀ ਦਾ ਬਲੱਡ, ਉਹੀ ਬਲੱਡ ਰਿਲੇਸ਼ਨ ਖਾਲੀਆਂ ਤੋਂ
ਨਹੀਂ ਜੀ, ਹੁਣ ਸਾਡੇ ਹੈ ਨਹੀਂ ਜਿਹੜੇ ਬੰਦਾ ਜੀ ਜ਼ਰੂਰ।
ਚੰਗੇ ਨਹੀਂ ਲੱਗਦੇ ਵੈਸੇ, ਆਪਾਂ ਅੰਦਰ ਖਾਤੇ ਕਰੀਏ।
ਕੱਲਿਆਂ ਕੱਲਿਆਂ ਨੂੰ ਨਹੀਂ ਨਹੀਂ ਜੀ, ਹੁੰਦਾ ਸਭ ਜਿਵੇਂ ਹੁੰਦਾ ਸੀ ਮਿਲਾਨ, ਸਾਨੂੰ ਕੋਈ ਰੌਲਾ
ਹਾਂ, ਕੋਈ ਨਾ ਕੋਈ ਦਾ ਘਾ ਜਾ ਖੇਡ ਲਈਏ,
ਹੈ ਨਹੀਂ ਸਰ।
ਰਲ ਮਿਲ ਕੇ ਜੇ ਜੀ ਬੜਾ ਕਰਦਾ ਮਿਲਣ ਨੂੰ ਸਰਦਾਰ ਨੂੰ। ਹੈ ਤਾਂ ਸਾਡਾ ਛੋਟਾ ਵੀਰ ਹੈ, ਹਾਂਜੀ, ਪਰ ਇਹੋ ਜਿਹੇ ਬੰਦਿਆਂ ਦੀ ਮੈਂ ਕਦਰ ਕਰਦਾ, ਠੀਕ ਹੈ। ਤੇ ਇਸ ਕਰਕੇ ਮੈਂ ਨਹੀਂ ਤਾਂ ਮੈਨੂੰ ਪਤਾ ਵੀ ਤੁਸੀਂ ਜਿਹੜੀ ਮੇਰੇ ਨਾਲ ਕਰਨੀ ਹੈ, ਹਾਂਜੀ, ਉਹ ਮੈਨੂੰ ਪਹਿਲੋਂ ਪਤਾ ਸੀ, ਪਰ ਮੈਂ ਸਿਰਫ ਹਾਂਜੀ
ਨਹੀਂ ਨਹੀਂ ਸਰ, ਮੈਂ ਸਪੈਸ਼ਲੀ ਤਾਂ ਹੀ ਆਇਆ ਸਰ। ਹੁਣ ਕੋਰਟ ਦੇ ਵਿੱਚ ਹੀਅਰਿੰਗ ਚੱਲ ਰਹੀ ਵਿੱਚ, ਮੈਂ ਉਹ ਫਿਨਿਸ਼ ਕਰਕੇ ਨਾਲ ਦੀ ਨਾਲ ਹੀ ਆ ਗਿਆ।
ਓਕੇ ਤੇ
ਬਹੁਤ ਸੋਹਣਾ,
ਓਕੇ ਜੀ। ਸ਼੍ਰੋਮਣੀ ਅਕਾਲੀ ਦਲ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜਿੰਦਾਬਾਦ। ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜਿੰਦਾਬਾਦ। ਸਰਦਾਰ ਵਿਰਸਾ ਸਿੰਘ ਵਲਟੋਹਾ ਜਿੰਦਾਬਾਦ। ਸਰਦਾਰ ਵਿਰਸਾ ਸਿੰਘ ਵਲਟੋਹਾ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਜਿੰਦਾਬਾਦ। ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪਰਲੇ ਪਾਸੇ ਨੂੰ ਹੋ ਜਾਓ ਜੀ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਬਿਕਰਮ ਸਿੰਘ ਮਜੀਠੀਆ ਜਿੰਦਾਬਾਦ। ਝਾੜੂ
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸਰਦਾਰ ਵਿਰਸਾ ਸਿੰਘ ਵਲਟੋਹਾ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਵਿਰਸਾ ਸਿੰਘ ਵਲਟੋਹਾ ਜਿੰਦਾਬਾਦ।